ਲੈ ਵੀ ਇੱਕ ਬਲੈਕ ਬਿਊਟੀ ਐਂਡ ਇੱਕ ਵਾਈਟ ਬਿਊਟੀ ਬਾਈ, ਜਿਹੜੀ ਮਰਜ਼ੀ ਕਾਰ ਲੈ ਲਓ। ਫਿਗੋਆਂ ਦੋ ਸਟੀਲ ਡੀਸ ਤੇ ਖੜਾ 78 ਸੈਕਟਰ 'ਚ, ਇੱਕ ਨੰਬਰ ਬੂਥ ਤੇ। ਨੰਬਰ ਤੁਹਾਡੇ ਇੱਕ ਪੰਜਾਬ ਦਾ, ਇੱਕ ਚੰਡੀਗੜ੍ਹ ਦਾ। ਇਹ ਵੀਰੇ ਮਾਡਲ?
ਵੀਰ 2011 ਮਾਡਲ ਹੈ, PB 65 number ਹੈ, ਪਹਿਲਾ ਓਨਰ ਹੈ ਕਾਰ, 1,65,000 ਰੁਪਏ ਆਸਕਿੰਗ ਹੈ, ਮਾੜਾ ਮੋਟਾ ਮੌਕੇ ਤੇ ਮਾਣ ਹੋ ਜਾਊਗਾ।
ਹਾਂਜੀ, ਓਕੇ। ਹੂੰ ਹੂੰ 1 ਲੱਖ 65 ਚ ਡੀਜ਼ਲ ਚ।
ਡੀਜ਼ਲ ਦੇ ਵਿੱਚ ਹੈ ਜੀ।
ਲੈ ਵੀ ਆਹ ਵੀਰੇ।
ਇਹ ਹੈਗੀ ਵੀਰ 2013 ਮਾਡਲ ਹੈ ਜੀ, ਇਹਦੀ 1,95,000 ਮੰਗਦੇ ਆ, ਮਾੜਾ ਮੋਟਾ ਮੌਕੇ ਤੇ ਮਾਨਤਾ ਕਰ ਦਾਂਗੇ।
ਹਾਂਜੀ, ਡੀਜ਼ਲ ਆ ਪੈਟਰੋਲ ਆ?
ਦੋਨੇ ਡੀਜ਼ਲ ਹੈ ਵੀਰ, ਇਸ ਤੇ ਲੋਨ ਵੀ ਹੋ ਜਾਊਗਾ ਵੀਰ 13 ਮਾਡਲ ਤੇ ਜੀ।
ਦੋਨੇ ਡੀਜ਼ਲ। ਠੀਕ ਆ, ਉਧਰ ਲੋਨ ਵੀ ਹੋ ਜਾਣਾ ਬਾਈ।
ਹਾਂਜੀ
ਤੇ ਆ ਆ ਗਈ ਇਗਨਿਸ ਵੀਰੇ, ਇਹ ਕਿਹੜਾ ਮਾਡਲ ਹੈ ਇਹ?
ਵੀਰ, 2018 ਮਾਡਲ ਹੈ ਜੀ, ਪਹਿਲਾ ਓਨਰ ਹੈ, 40,000 ਚੱਲੀ ਹੈ ਕਾਰ, ਸਾਰੀ ਸਰਵਿਸ ਰਿਕਾਰਡ ਹੈ ਜੀ, ਪੈਟਰੋਲ।
ਹਾਂਜੀ ਹਾਂਜੀ, ਸਿਰਫ। ਲੈ ਵੀ ਚੰਡੀਗੜ੍ਹ ਨੰਬਰ ਦੀ, ਲੋਕਲ ਨੰਬਰ ਦੀ, ਪੈਟਰੋਲ ਦੀ ਕਾਰ ਹੈ।
ਹਾਂਜੀ ਹਾਂਜੀ ਹਾਂਜੀ
ਕਾਰ ਚੈੱਕ ਕਰੋ, ਕਾਰ ਬਹੁਤ ਸੋਹਣੀ ਆ। ਅੱਛਾ, ਇਹਦਾ ਕਿੰਨਾ ਮੁੱਲ ਰੱਖਿਆ ਵੀਰੇ?
ਵੀਰ, ਇੱਕੋ ਰੇਟ ਕਾਰ ਦੇ ਦਾਂਗੇ ਜੀ 3,95,000 ਰੁਪਏ ਦੀ ਜੀ,
3 ਲੱਖ ਤੇ 95 ਹੈ। ਉੱਚਾ ਮਾਡਲ, ਰੇਟ ਘੱਟ।
3.5 ਦਾ ਲੋਨ ਵੀ ਕਰ ਦਾਂਗੇ ਜੀ, 18 ਮਾਡਲ ਕਾਰ ਹੈ ਜੀ।
ਸਾਡੇ 45,000 ਰੁਪਏ ਦੇ ਕੇ ਕਾਰ ਮਿਲ ਜਾਣੀ ਹੈ ਤੁਹਾਨੂੰ ਬਾਈ, ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਾਈ ਲੋਨ ਹੋ ਜਾਊਗਾ। ਹੋਰ ਬਹੁਤ ਕਾਰਾਂ ਖੜੀਆਂ, ਕੋਈ ਕੈਮਰਾ ਘੁਮਾ ਦੇ ਬਾਈ, ਜਿੱਥੇ ਤੱਕ ਥੋੜੀ ਨਿਗਾਹ ਜਾਂਦੀ ਹੈ ਕਾਰਾਂ ਹੀ ਕਾਰਾਂ ਮਿਲ ਜਾਣਗੀਆਂ ਤੁਹਾਨੂੰ। ਚੰਗੀਆਂ ਕਾਰਾਂ, ਘਰੇਲੂ ਕਾਰਾਂ ਲੈਣ ਲਈ ਬਾਈ ਆਪਣਾ ਪੇਜ ਫੋਲੋ ਕਰ ਲਿਓ। ਬਾਈ ਉਹਨਾਂ ਲਵੇ ਸਾਰੀਆਂ ਘਰਾਂ ਦੀਆਂ ਕਾਰਾਂ ਹੁੰਦੀਆਂ ਨੇ ਬਾਈ, ਹਨਾ, ਤੇ ਚੰਗੇ ਇੰਜਨ ਗੇਅਰ ਵਾਲੀਆਂ ਫਸਟ ਓਨਰ ਦੀਆਂ ਕਾਰਾਂ ਬਾਈ। ਸਤਿ ਸ਼੍ਰੀ ਅਕਾਲ ਜੀ।